ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਸਾਧ ਸੰਗਤ, ਦਾਸ ਸਿਮਰਨਜੀਤ ਸਿੰਘ, ਤਰਨਤਾਰਨ ਸ਼ਹਿਰ ਦੇ ਰਹਿਣ ਵਾਲਾ। ਆਪਾਂ ਅੱਜ ਅੰਮ੍ਰਿਤਸਰ ਹਸਪੀਟਲ, ਅਮਨਦੀਪ ਹਸਪੀਟਲ ਦੇ ਵਿੱਚ ਆਏ ਹਾਂ। ਇਹ ਰਾਜਵੀਰ ਸਿੰਘ ਜੀ ਹੈਗੇ ਨੇ ਤੇ ICU ਦੇ ਵਿੱਚ 2 ਨੰਬਰ ਬੈੱਡ ਤੇ ਹੈਗੇ ਨੇ। ਇਹਨਾਂ ਦੇ ਕੱਲ ਐਕਸੀਡੈਂਟ ਹੋ ਗਿਆ ਸੀ, ਅਨੰਦਪੁਰ ਸਾਹਿਬ ਤੋਂ ਮਨੀਕਰਨ ਸਾਹਿਬ ਜਾਣ ਦਾ ਸੀ। ਬਾਈਕ ਸਲਿੱਪ ਕਰਨ ਦੇ ਨਾਲ ਇਹਨਾਂ ਦਾ ਐਕਸੀਡੈਂਟ ਹੋਇਆ, ਜਿਹਦੇ ਕਰਕੇ ਇਹਨਾਂ ਰੀੜ੍ਹ ਦੀ ਹੱਡੀ ਦੇ ਮਣਕੇ ਆਪਣੀ ਜਗ੍ਹਾ ਤੋਂ ਹਿੱਲ ਚੁੱਕੇ ਆ, ਜਿਹਦੇ ਕਰਕੇ ਮੇਨ ਜਿਹੜੀ ਨਾੜ ਆ ਉਹ ਟੁੱਟ ਚੁੱਕੀ ਆ ਤੇ ਜਿਹਦੇ ਕਰਕੇ ਪੈਰਾਂ ਦਾ ਕੰਟਰੋਲ ਖਤਮ ਹੋ ਚੁੱਕਾ ਵਾ। ਤੇ ਜੇ ਅਮਨਦੀਪ ਹਸਪੀਟਲ ਦਾਖਲ, ਇਹਨਾਂ ਦਾ ਇਲਾਜ ਤਕਰੀਬਨ 3 ਤੋਂ 4 ਲੱਖ ਰੁਪਏ ਦੇ ਤਾਂ ਹੈਗਾ ਵਾ। ਤੇ ਸਿੱਖ ਸੰਗਤਾਂ ਦੇ ਅੱਗੇ ਬੇਨਤੀ ਹੱਥ ਜੋੜ ਕੇ ਕਿ ਇਹਨਾਂ ਦੀ ਛੇਤੀ ਤੋਂ ਛੇਤੀ ਹੈਲਪ ਕੀਤੀ ਜਾਵੇ, ਕਿਉਂਕਿ ਇਹ ਅੱਜ ਲੱਖ ਰੁਪਏ ਹਸਪੀਟਲ ਦੇ ਵਿੱਚ ਜਮ੍ਹਾਂ ਕਰਾਉਣਾ ਸੀ, ਸਾਡੇ ਕੋਲ ਲੱਖ ਰੁਪਈਆ ਇਹਨਾਂ ਕੋਲ ਇਕੱਠਾ ਨਹੀਂ ਹੋ ਪਾਇਆ। ਤੇ ਜੋ ਵੀ ਸਿੱਖ ਸੰਗਤਾਂ ਦੇ ਅੱਗੋਂ ਹੁਕਮ ਸੀ ਕਿ ਇਹਨਾਂ ਦੀ ਵੀਡੀਓ ਬਣਾ ਕੇ ਸਾਨੂੰ ਸੈਂਡ ਕਰ ਦਿੱਤੀ ਜਾਵੇ, ਤਾਂ ਕਿ ਇਹ ਤੁਸੀਂ ਆਪਣੇ ਹੱਥੀਂ ਆਪ ਸੇਵਾ ਕਰ ਸਕੋ। ਤੁਸੀਂ ਸਿੱਧਾ ਇਹਨਾਂ ਨਾਲ ਕੰਟੈਕਟ ਕਰਕੇ ਸਿੱਧੀ ਆਪ ਸੇਵਾ ਕਰ ਸਕਦੇ ਹੋ। ਤੁਸੀਂ ਆਪਣਾ ਵੀਰ ਜੀ ਮੋਬਾਈਲ ਨੰਬਰ ਬੋਲ ਦਿਓ।
ਨੰਬਰ
ਇਹ ਇਹਨਾਂ ਦਾ ਕੰਟੈਕਟ ਨੰਬਰ ਆਪਣਾ ਆਪੇ ਬੋਲ ਦਿੰਦੇ, ਤੁਸੀਂ ਆਪ ਸਿੱਧੀ ਸੇਵਾ ਕਰ ਸਕਦੇ ਹੋ। ਨੰਬਰ ਦੱਸ ਦਿਓ ਵੀਰ ਜੀ।
8973155214।
79531 55 55214 ਉਹਨਾਂ ਦਾ ਕੰਟੈਕਟ ਨੰਬਰ ਆ।
9 214।
ਗੁਰੂ ਪਿਆਰੇ ਸਾਹਿਬ ਜੀ, ਤੁਸੀਂ ਸਿੱਧੀ ਆਪ ਤੁਸੀਂ ਸੇਵਾ ਕਰ ਸਕਦੇ। ਇਹ ਅਮਨਦੀਪ ਹਸਪੀਟਲ ICU ਦੇ ਵਿੱਚ 2 ਨੰਬਰ ਬੈੱਡ ਤੇ ਦਾਖਲ ਨੇ ਤੇ 4 ਲੱਖ ਰੁਪਏ ਇਹਨਾਂ ਦਾ ਖਰਚਾ ਵਾ। ਦਾਸ ਦੇ ਲਈ ਕੋਈ ਸੇਵਾ ਹੋਵੇ, ਦਾਸ ਦਾ ਨੰਬਰ ਹੈਗਾ 9464253548। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਸਾਹਿਬ, ਛੇਤੀ ਤੋਂ ਛੇਤੀ ਹੈਲਪ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ।